ਮੈਂ ਐਸ ਕੇ ਸੁਨੇਤ, ਫਾਊਂਡਰ ITA, India's Transformation Association, ਇਸ ਦੇ ਹੈੱਡ ਆਫਿਸ ਅੱਡਾ ਢਿਲਵਾਂ, ਤਲਨ ਰੋਡ, ਜਲੰਧਰ ਤੋਂ ਬੋਲ ਰਿਹਾ। ਅ, ਅੱਜ ਦਾ ਜਿਹੜਾ ਅਸੀਂ ਇਹ ਵੀਡੀਓ ਬਣਾਉਣ ਜਾ ਰਹੇ ਹਾਂ, ਇੱਕ ਬਹੁਤ ਹੀ ਖਾਸ ਵੀਡੀਓ ਆ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਬਹੁਤ ਜਲਦੀ ਜਿਹੜੇ ਆ ਉਹ ਸਟੂਡੈਂਟਸਾਂ ਦੇ, ਬੱਚਿਆਂ ਦੇ ਜਿਹੜੇ ਬੋਰਡ ਦੇ ਐਗਜ਼ਾਮ ਆ, ਉਹ ਸ਼ੁਰੂ ਹੋਣ ਜਾ ਰਹੇ ਆ, ਖਾਸ ਕਰ ਖਾਸ ਕਰ ਜਿਹੜੀ ਟੈਂਥ ਕਲਾਸ ਹੈ, ਦਸਵੀਂ ਕਲਾਸ ਆ। ਤੇ ਉਹਦੇ ਬਾਰੇ ਮੈਂ ਤੁਹਾਨੂੰ ਸਾਰਿਆਂ ਨੂੰ ਅ, ਇਹ ਮੈਸੇਜ ਸ਼ੇਅਰ ਤੁਹਾਡੇ ਨਾਲ ਕਰਨਾ ਚਾਹੁੰਦਾ ਕਿ ਜਿਹੜਾ ਦਸਵੀਂ ਦਾ ਬੋਰਡ ਦਾ ਐਗਜ਼ਾਮ ਆ, ਉਹ ਮੇਰੇ ਖਿਆਲ ਨਾਲ ਅ, ਹਰ ਬੱਚੇ ਦੇ ਔਰ ਸਟੂਡੈਂਟ ਦੇ ਜੀਵਨ ਦਾ ਇੱਕ ਬਹੁਤ ਹੀ ਇੰਪੋਰਟੈਂਟ ਟਾਈਮ ਆ, ਐਗਜ਼ਾਮ ਦਾ ਇੱਕ ਬਹੁਤ ਹੀ ਟਰਨਿੰਗ ਪੁਆਇੰਟ ਆ, ਕਿਉਂਕਿ ਇਸ ਹੀ ਸਮੇਂ ਬੱਚੇ ਨੇ ਡਾਇਰੈਕਸ਼ਨ ਲੈਣੀ ਆ ਕਿ ਦਸਵੀਂ ਤੋਂ ਬਾਅਦ ਮੈਂ ਕਿਹੜੀ ਫੀਲਡ ਚੁਣਨੀ ਆ, ਮੈਂ ਨਾਨ ਮੈਡੀਕਲ ਰੱਖਣਾ ਕਿ ਮੈਂ ਮੈਡੀਕਲ ਰੱਖਣਾ ਕਿ ਮੈਂ ਕਾਮਰਸ ਰੱਖਣੀ ਕਿ ਮੈਂ ਆਰਟਸ ਰੱਖਣੀ। ਯਾਨੀ ਕਿ ਉਹਨੇ ਆਪਣਾ ਜਿਹੜਾ ਜੀਵਨ ਦਾ ਨਿਸ਼ਾਨਾ ਆ, ਏਮ ਆ, ਉਹਨੂੰ ਤੈਅ ਕਰਨਾ ਆ ਦਸਵੀਂ ਦੇ ਐਗਜ਼ਾਮ ਦੇ ਰਿਜ਼ਲਟ ਆਉਣ ਦੇ ਬਾਅਦ। ਇਸ ਕਰਕੇ ਇਹ ਜਿਹੜੇ ਦਿਨ ਆ, ਉਹ ਮੇਰੇ ਖਿਆਲ ਨਾਲ ਸਟੂਡੈਂਟਸ ਲਈ, ਬੱਚਿਆਂ ਲਈ ਬਹੁਤ ਹੀ ਇੰਪੋਰਟੈਂਟ ਦਿਨ ਆ। ਉੱਦਾਂ ਤਾਂ ਸਾਰੇ ਹੀ ਬੱਚਿਆਂ ਦੇ ਜਿਨ੍ਹਾਂ ਦੇ ਐਗਜ਼ਾਮ ਹੈ, ਉਹਨਾਂ ਨੂੰ ਇਸ ਸਮੇਂ ਬਹੁਤ ਮਿਹਨਤ ਕਰਨ ਦੀ ਲੋੜ ਆ, ਜ਼ਿਆਦਾ ਤੋਂ ਜ਼ਿਆਦਾ ਪੜ੍ਹਨ ਦੀ ਲੋੜ ਆ, ਲੇਕਿਨ ਉਹਦੇ ਵਿੱਚ ਵੀ ਜਿਹੜੇ ਦਸਵੀਂ ਦੇ ਬੱਚੇ ਆ, ਜਿਨ੍ਹਾਂ ਨੇ ਟੈਂਥ ਦਾ ਐਗਜ਼ਾਮ ਦੇਣਾ ਆ, ਉਹਨਾਂ ਦੇ ਲਈ ਤਾਂ ਬਹੁਤ ਹੀ ਜ਼ਿਆਦਾ ਜ਼ਰੂਰੀ ਇਹ ਸਮਾਂ ਆ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਅਪੀਲ ਕਰਾਂਗਾ ਕਿ ਬੱਚੇ ਜਿਹੜੇ ਆ ਜ਼ਿਆਦਾ ਤੋਂ ਜ਼ਿਆਦਾ ਮਿਹਨਤ ਵੀ ਕਰਨ, ਉਹਨਾਂ ਦੇ ਪੇਰੈਂਟਸ ਵੀ ਧਿਆਨ ਦੇਣ ਕਿ ਆ ਜਿਹੜਾ ਸਮਾਂ ਹੁਣ ਅੱਗੇ ਐਗਜ਼ਾਮ ਤੱਕ ਹੈ, ਉਹ ਉਹਨਾਂ ਨੂੰ ਕੋਸ਼ਿਸ਼ ਕਰਨ ਕਿ ਜ਼ਿਆਦਾ ਤੋਂ ਜ਼ਿਆਦਾ ਉਹ ਆਪਣਾ ਸਾਰਾ ਸਿਲੇਬਸ ਪੂਰਾ ਤਿਆਰ ਕਰਨ। ਔਰ ਇੱਕ ਜਿਹੜੀ ਹੋਰ ਗੱਲ ਹੈਗੀ ਆ ਕਿ ਮੈਂ ਦੇਖ ਰਿਹਾ ਬੱਚਿਆਂ ਨੂੰ, ਅਹ ਔਰ ਇਹ ਗੱਲ ਬਹੁਤ ਸਾਰੇ ਪ੍ਰੋਫੈਸਰਾਂ ਨੇ, ਟੀਚਰਾਂ ਨੇ ਵੀ ਸਾਡੇ ਨੋਟਿਸ 'ਚ ਲਿਆਂਦੀ ਆ ਕਿ ਜਿਹੜਾ ਮੈਥ ਆ, ਉਹ ਬਹੁਤ ਇੰਪੋਰਟੈਂਟ ਵਿਸ਼ਾ ਆ, ਔਰ ਜ਼ਿਆਦਾਤਰ ਜਿਹੜੇ ਬੱਚੇ ਆ ਮੈਥ ਦੇ ਵਿੱਚ, ਖਾਸ ਕਰ ਪੰਜਾਬ ਤੋਂ ਵੀ ਪਿੰਡਾਂ ਦੇ ਵਿੱਚ, ਮੈਥ ਦੇ ਵਿੱਚ ਕਮਜ਼ੋਰ ਰਹਿ ਜਾਂਦੇ ਆ। ਜਦੋਂ ਮੈਥ ਉਹਨਾਂ ਦਾ ਕਮਜ਼ੋਰ ਰਹਿ ਜਾਂਦਾ ਆ, ਤਾਂ ਫਿਰ ਉਹ ਸਾਇੰਸ ਦੇ ਸਬਜੈਕਟ ਵਿੱਚ ਕਮਜ਼ੋਰ ਰਹਿ ਜਾਂਦੇ ਆ ਔਰ ਅੱਗੇ ਚੱਲ ਕੇ ਉਹ ਮੈਡੀਕਲ, ਨਾਨ ਮੈਡੀਕਲ ਸਬਜੈਕਟ ਜਿਹੜੇ ਆ, ਉਹ ਨਹੀਂ ਰੱਖ ਪਾਉਂਦੇ ਆ। ਇਸ ਕਰਕੇ ਜਿੱਥੇ ਬਹੁਤ ਜ਼ਿਆਦਾ ਮਿਹਨਤ ਕਰਨ ਦੀ ਲੋੜ ਹੈ, ਐਗਜ਼ਾਮ ਦੇ ਲਈ ਤਿਆਰੀ ਕਰਨ ਦੀ ਲੋੜ ਆ, ਉੱਥੇ ਮੈਂ ਉਹਨਾਂ ਨੂੰ ਇਹ ਵੀ ਰਿਕੁਐਸਟ ਕਰੂੰਗਾ ਕਿ ਜਿਹੜਾ ਮੈਥ ਦਾ ਸਬਜੈਕਟ ਆ, ਉਹਦੇ ਤੇ ਜ਼ਿਆਦਾ ਮਿਹਨਤ ਕਰਨ, ਤਾਂ ਕਿ ਅੱਗੇ ਚੱਲ ਕੇ ਉਹਨਾਂ ਲਈ ਸਾਰੇ ਮੌਕੇ ਜਿਹੜੇ ਆ ਉਹ ਅਵੇਲੇਬਲ ਹੋਣ, ਉਪਲਬਧ ਹੋਣ। ਫਿਰ ਉਹਨਾਂ ਨੇ ਅੱਗੇ ਡਾਕਟਰ ਬਣਨਾ ਹੈ, ਇੰਜੀਨੀਅਰ ਬਣਨਾ ਹੈ, ਇਹ ਜਿਹੜੀ ਵੀ ਫੀਲਡ 'ਚ ਜਾਣਾ ਹੈ, ਉਹ ਸਾਰੀਆਂ ਫੀਲਡਾਂ ਉਹਨਾਂ ਲਈ ਖੁੱਲੀਆਂ ਰਹਿਣਗੀਆਂ। ਤੇ ਇਸ ਕਰਕੇ ਤੁਸੀਂ ਅਹ, ਮੇਰੇ ਵੱਲੋਂ ਬੱਚਿਆਂ ਨੂੰ, ਸਟੂਡੈਂਟਸ ਨੂੰ ਐਗਜ਼ਾਮ ਤੋਂ ਪਹਿਲਾਂ ਮੈਂ ਉਹਨਾਂ ਨੂੰ ਵਿਸ਼ ਵੀ ਕਰਨਾ ਚਾਹੁੰਦਾ ਗੁੱਡ ਲੱਕ, ਕਿ ਉਹਨਾਂ ਦੇ ਅੱਛੇ ਰਿਜ਼ਲਟ ਆਉਣ, ਉਹ ਕਾਮਯਾਬ ਹੋਣ, ਔਰ ਮੈਨੂੰ ਉਮੀਦ ਹੈ ਕਿ ਉਹ ਜ਼ਿਆਦਾ ਮਿਹਨਤ ਕਰਨਗੇ ਔਰ ਇੱਕ ਅੱਛਾ ਰਿਜ਼ਲਟ ਲੈ ਕੇ ਅੱਬ- ਅੱਗੇ ਗਿਆਰਵੀਂ 'ਚ ਇੱਕ ਬਹੁਤ ਹੀ ਅੱਛੀ ਆਪਣੀ ਦਿਸ਼ਾ, ਡਾਇਰੈਕਸ਼ਨ ਆਪਣੇ ਲਾਈਫ ਦੀ ਉਹ ਚੁਣਨਗੇ। ਤੇ ਪਲੀਜ਼ ਤੁਸੀਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਸਾਡਾ ਜਿਹੜਾ ITA ਦਾ YouTube channel ਹੈ, ਉਸ ਨੂੰ ਸਬਸਕ੍ਰਾਈਬ ਕਰਿਓ, ਤਾਂ ਕਿ ਜਿਹੜਾ ਮੈਸੇਜ ਆ ਉਹ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚ ਸਕੇ, ਉਹ ਵੀ ਖਾਸ ਕਰ ਸਟੂਡੈਂਟਸ ਔਰ ਉਹਨਾਂ ਦੇ ਪੇਰੈਂਟਸ ਤੱਕ ਪਹੁੰਚ ਸਕੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.